ਗੁਰਦਾਸਪੁਰ, ਪੰਜਾਬ ਸਰਕਾਰ ਵੱਲੋਂ ਵਿਕਾਸ ਕ੍ਰਾਂਤੀ ਤਹਿਤ ਪਿੰਡਾਂ ਦਾ ਵਿਕਾਸ ਜਾਰੀ। ਚੇਅਰਮੈਨ ਰਮਨ ਬਹਿਲ ਨੇ ਪਿੰਡ ਸੁੱਖਾ ਬਥਵਾਲਾ ਵਿਖੇ 5.40 ਲੱਖ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦਾ ਕੀਤਾ ਉਦਘਾਟਨ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਅੱਜ ਸੁੱਖਾ ਬਥਵਾਲਾ, ਜਿਹੜਾ ਗੁਰਦਾਸਪੁਰ ਦੇ ਬਿਲਕੁਲ ਨਾਲ ਆ, ਉਹਦੇ ਵਿੱਚ ਪਿਛਲੇ ਮਹੀਨਿਆਂ ਦੇ ਵਿੱਚ ਉਹ ਕਾਫੀ ਵਿਕਾਸ ਕਾਰਜ ਹੋਏ ਸੀਗੇ। ਸੋ ਅੱਜ ਉਹਨਾਂ ਦਾ ਵਿਧੀਵਤ ਤਰੀਕੇ ਦੇ ਨਾਲ ਉਦਘਾਟਨ ਕੀਤਾ। ਇੱਥੇ ਤਕਰੀਬਨ 3,10,000 ਰੁਪਏ ਦੇ ਨਾਲ ਸੋਲਰ ਲਾਈਟਾਂ ਲੱਗੀਆਂ ਨੇ ਔਰ 2,10,000 ਰੁਪਏ ਦੇ ਨਾਲ ਜਿਹੜੇ ਹੈਂਡ ਪੰਪ ਜਿਹੜੇ ਨੇ ਉਹ ਲੱਗੇ ਨੇ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਤੇ ਢਾਰਸ ਆ ਕਿ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ ਔਰ ਉਹਨਾਂ ਦੇ ਯੋਗ ਅਗਵਾਈ ਥੱਲੇ ਸਾਰੇ ਪਿੰਡਾਂ ਦਾ ਸਰਬਪੱਖੀ ਵਿਕਾਸ ਜਿਹੜਾ ਹੋ ਰਿਹਾ। ਅੱਜ ਮੇਰੇ ਨਾਲ ਸਾਰੇ ਬਥਵਾਲੇ ਦੇ ਚਾਰੇ ਹੀ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਔਰ ਇੱਥੋਂ ਦੀ ਸੰਗਤ ਇੱਥੇ ਅੱਜ ਇਕੱਠੀ ਹੋਈ ਆ ਔਰ ਤਕਰੀਬਨ 12 ਲੱਖ ਰੁਪਈਆ ਪੰਚਾਇਤ ਕੋਲ ਹੋਰ ਪਿਆ। ਸੋ ਇਹਨਾਂ ਨੇ ਜਿਹੜੀਆਂ ਵੀ ਡਿਮਾਂਡਸ ਨਹੀਂ ਹੈਗੀਆਂ, ਇਹਨਾਂ ਦੀਆਂ ਜ਼ਰੂਰਤਾਂ ਨੇ, ਸੋ ਉਹ ਜ਼ਰੂਰਤਾਂ ਪੂਰੀ ਕਰਨ ਵਾਸਤੇ, ਭਾਵੇਂ ਉਹ ਧਰਮਸ਼ਾਲਾ ਦੀ ਆ, ਉਹ ਵੀ ਮੈਂ ਬੇਨਤੀ ਕੀਤੀ ਹੈ ਮਹਿਕਮੇ ਨੂੰ ਵੀ ਉਹਨੂੰ ਵੀ ਪਹਿਲ ਦੇ ਆਧਾਰ ਦੇ ਉੱਪਰ ਸ਼ੁਰੂ ਕਰਵਾ ਦਿਓ ਤਾਂ ਕਿ ਲੋਕ ਆਪਣੇ ਸੁੱਖ ਦੁੱਖ ਦੇ ਪ੍ਰੋਗਰਾਮ ਜਿਹੜੇ ਨੇ ਉੱਥੇ ਕਰ ਸਕਣ। ਔਰ ਦੂਜੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨਗਰ ਤੋਂ NRI ਸਾਹਿਬ ਬਹੁਤ ਬਾਹਰ ਗਏ ਨੇ ਔਰ ਉਹਨਾਂ ਨੇ ਉੱਥੇ ਮਿਹਨਤ ਕਰਕੇ ਫਿਰ ਆਪਣੇ ਜੜ੍ਹਾਂ ਨੂੰ ਨਹੀਂ ਭੁੱਲੇ ਔਰ ਇਸ ਨਗਰ ਦਾ ਉਹਨਾਂ ਨੇ ਉਹਦੇ ਵਿਕਾਸ ਦੇ ਵਿੱਚ ਜਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਹਿੱਸਾ ਪਾਇਆ। ਸੋ ਪਰਮੇਸ਼ਵਰ ਕਿਰਪਾ ਕਰੇ, ਕਿਉਂਕਿ ਭਾਵੇਂ ਬਥਵਾਲੇ ਪਿੰਡ ਦਾ ਤੇ ਸ਼ਹਿਰ ਦਾ ਉੱਦਾਂ ਕੋਈ ਡਿਸਟੈਂਸ ਨਹੀਂ ਹੈਗਾ, ਪਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਫਰਕ ਆ। ਸੋ ਮੇਰੀ ਕੋਸ਼ਿਸ਼ ਇਹ ਆ ਕਿ ਆਹ ਜਿਹੜਾ ਫਰਕ ਲੋਕਾਂ ਦੀ ਜ਼ਿੰਦਗੀ 'ਚ ਆ ਜਾਂ ਜਿਹੜੀਆਂ ਸ਼ਹਿਰ ਦੇ ਵਿੱਚ ਸਹੂਲਤਾਂ ਨੇ, ਉਹੀ ਸਹੂਲਤਾਂ ਇਹਨਾਂ ਚਾਰਾਂ ਬਥਵਾਲਿਆਂ ਦੇ ਵਿੱਚ ਹੋਣੀ ਚਾਹੀਦੀਆਂ ਨੇ। ਇਸ ਕਰਕੇ ਮੇਰੀ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚਾਰਾਂ ਪਿੰਡਾਂ ਦੇ ਵਿੱਚ ਇੰਨਾ ਵਧੀਆ ਡਿਵੈਲਪਮੈਂਟ ਕਰਾ ਕੇ, ਇੰਨੇ ਵਧੀਆ ਵਿਕਾਸ ਕਰਾ ਕੇ ਕੰਮ ਕੀਤੇ ਜਾਣ ਤਾਂ ਕਿ ਲੋਕਾਂ ਨੂੰ ਇਹ ਲੱਗੇ ਵੀ ਇਹ ਵੀ ਇੱਕ ਸ਼ਹਿਰ ਦਾ ਮੁਹੱਲਾ ਹੈਗਾ, ਨਾ ਕਿ ਇਹ ਪਿੰਡ ਹੈਗਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰਪੰਚ ਸਾਹਿਬ ਤੁਹਾਡਾ, ਮੈਂਬਰ ਸਾਹਿਬਾਨ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਅੱਜ ਤੁਸੀਂ ਇਕੱਠੇ ਹੋ ਕੇ ਦਾਸ ਨੂੰ ਮੌਕਾ ਦਿੱਤਾ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ। ਸੋ 5,40,000 ਰੁਪਏ ਦੇ ਕੰਮਾਂ ਦਾ ਅੱਜ ਵਿਧੀਵਤ ਉਦਘਾਟਨ ਕਰਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਕੰਮ ਹੋਣਗੇ, ਉਹ ਵੀ ਕਰਾਂਗੇ। ਔਰ ਇੱਕ ਗੱਲ ਮੈਂ ਆਪਣੇ ਇਲਾਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਗੁਰਦਾਸਪੁਰ ਸਾਡੀ ਕਰਮ ਭੂਮੀ ਆ, ਇਸ ਧਰਤੀ ਨੇ ਬਹੁਤ ਕੁਝ ਸਾਨੂੰ ਦਿੱਤਾ। ਅੱਜ ਆਪਣਾ ਸਮਾਂ ਇਸ ਧਰਤੀ ਨੂੰ, ਇਸ ਇਲਾਕੇ ਨੂੰ, ਇੱਕ ਨਗਰ ਨੂੰ ਵਾਪਸ ਕਰਨ ਲਈ ਔਰ ਇਸ ਨਗਰ ਨੂੰ ਵਧੀਆ ਬਣਾਉਣ ਲਈ, ਨੰਬਰ 1 ਤੇ ਲਿਆਉਣ ਵਾਸਤੇ ਮੇਰੀ ਪੁਰਜ਼ੋਰ ਕੋਸ਼ਿਸ਼ ਰਹੂਗੀ, ਮੇਰੇ ਉਪਰਾਲੇ ਰਹਿਣਗੇ ਕਿ ਮੇਰਾ ਸ਼ਹਿਰ, ਮੇਰਾ ਗੁਰਦਾਸਪੁਰ, ਮੇਰਾ ਇਲਾਕਾ ਵਧੀਆ ਬਣੇ, ਇੱਥੋਂ ਦੀ ਵਸੋਂ, ਇੱਥੋਂ ਦੇ ਲੋਕ ਸੁਖੀ ਹੋਣ ਔਰ ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਆ ਰਹੀਆਂ ਨੇ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ, ਜਿਹੜਾ ਸਰਕਾਰੀ ਪੈਸਾ ਉਹ ਠੀਕ ਲੱਗੇ, ਕੰਮ ਮਿਆਰੀ ਹੋਣ, ਤਾਂ ਮੈਂ ਸਮਝਦਾ ਵੀ ਲੋਕਾਂ ਦਾ ਜੀਵਨ ਸਤਰ ਜਿਹੜਾ ਉੱਪਰ ਚੁੱਕਿਆ ਜਾ ਸਕਦਾ। ਸੋ ਬਹੁਤ ਨਾ ਕਹਿੰਦਾ ਹੋਇਆ, ਮੇਰਾ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। ਇਹੋ ਹੀ ਆਸ ਉਮੀਦ ਕਰਦਾ ਕਿ ਤੁਸੀਂ ਹੱਸਦੇ ਵਸਦੇ ਰਹੋ, ਤੁਹਾਡੀਆਂ ਜ਼ਿੰਦਗੀਆਂ ਸੁਖਰਹਿਣੀਆਂ ਹੋਣ, ਤੁਸੀਂ ਖੁਸ਼ ਔਰ ਖੁਸ਼ਹਾਲ ਹੋਵੋ, ਮੇਰਾ ਸੂਬਾ, ਮੇਰਾ ਮੁਲਕ ਵਧੇ।